ਸੋਲਾਂ
ਚੌਦਾਂ ਚੌਦਾਂ ਹਜ਼ਾਰ।
ਚੌਦਾਂ ਹਜ਼ਾਰ ਉਹ ਦੱਸ ਨਹੀਂ ਰਹੇ ਵੀਰੇ ਇਹ।
ਦੱਸਿਆ ਤਾਂ ਹੈਗਾ ਜੀ ਤੁਹਾਨੂੰ, ਦਸ ਪੱਚੀ ਚੌਦਾਂ ਹਜ਼ਾਰ ਦੱਸਿਆ ਚਾਚਾ ਜੀ, ਤੁਹਾਨੂੰ ਪਤਾ ਨਹੀਂ ਲੱਗਿਆ।
ਨਹੀਂ, ਕਿੱਦਾਂ ਬੇਟਾ ਵੀਰੇ, ਕੰਪਿਊਟਰ ਛੱਡ ਕੇ ਉਹ ਸਿਆਣੇ ਚੋਰ ਸੀ।
ਇੱਧਰ ਵੀ ਦਿਖਾ ਦਿਓ।
ਪੈਸੇ ਪਏ ਸੀ ਥੋੜ੍ਹੇ ਜਿਹੇ।
ਪਰ ਅੱਗੋਂ ਹਾਜ਼ਰੀ ਲੱਗੀ ਸੀ ਤਾਂ ਛੱਡ ਕੇ ਚੱਲ ਗਏ।
ਅਲਮਾਰੀ ਦਿਖਾ ਦੇ, ਅਲਮਾਰੀ ਤੋੜੀ ਹੋਈ ਹੈ।
ਅਲਮਾਰੀ ਵੀ ਦਿਖਾਉਣਾ ਜੀ। ਜਿੰਦਾ ਵੀ ਦਿਖਾ ਦਿਓ ਥੱਲੇ ਵੀ।
ਜਿਹਦਾ ਨਮਕ ਖਾ ਲਿਆ, ਉਹਦੇ ਨਮਕ ਹਰਾਮ ਨਹੀਂ ਕਰਨਾ ਜਿਹਦੇ ਘਰ ਦਾ ਨਮਕ ਖਾ ਲਿਆ, ਜਿਹਦੇ ਘਰ।
ਹੂੰ।
ਹਾਂਜੀ, ਮੈਂ ਗੁਰਪ੍ਰੀਤ ਸਿੰਘ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਮਾਣਾ ਤਿੰਨ ਜੀ ਅਤੇ ਇੱਥੇ ਤੈਨਾਤ ਹਾਂ। ਕੱਲ੍ਹ ਜਦੋਂ ਅੱਜ ਅਸੀਂ ਸਵੇਰੇ ਆਏ ਹਾਂ ਇੱਥੇ, ਦੇਖਿਆ ਕਿ ਜਿਹੜੀ ਸਾਡੇ ਸਫਾਈ ਕਰਮਚਾਰੀ ਹੈ, ਉਸਨੇ ਦੇਖਿਆ ਕਿ ਜਿੰਦੇ ਟੁੱਟੇ ਪਏ ਨੇ ਸਾਡੇ ਤਿੰਨ ਕਮਰਿਆਂ ਦੇ, ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਅਤੇ ਸਟਾਫ ਸਾਰਾ ਅਸੀਂ ਆਏ। ਜਦੋਂ ਅਸੀਂ ਆ ਕੇ ਦੇਖਿਆ ਤਾਂ ਤਿੰਨੇ ਕਮਰਿਆਂ ਦੇ ਜਿੰਦੇ ਉਹਨਾਂ ਨੇ ਤੋੜ ਰੱਖੇ ਸੀ ਅਤੇ ਹਰ ਇੱਕ ਅਲਮਾਰੀ ਜਿਹੜੀ ਵੀ ਆਫਿਸ ਦੀ ਸੀ, ਸਾਰਿਆਂ ਦੇ ਉਹਨਾਂ ਦੇ ਜਿੰਦੇ ਤੋੜ ਰੱਖੇ ਨੇ ਅਤੇ ਕਈ ਟੇਬਲ ਦੇ ਦਰਾਜ਼ਾਂ ਵੀ ਤੋੜ ਰੱਖੀਆਂ, ਜਿੰਦੇ ਲੱਗੇ ਹੋਏ ਸੀ। ਅਤੇ ਉਹ ਇੱਕ ਦਰਾਜ਼ ਦੇ ਵਿੱਚ ਮਿਡ ਡੇ ਮੀਲ ਮੈਨੇਜਰ ਹੈ ਸਾਡਾ ਹਰਜੀਤ ਸਿੰਘ, ਉਹਦੇ ਬਾਰਦਾਨੇ ਦੇ ਪੈਸੇ ਆਏ ਹੋਏ ਸੀ ਸਕੂਲਾਂ 'ਚੋਂ, ਜਿਹੜਾ ਬਾਰਦਾਨਾ ਜਾਂਦਾ ਮਿਡ ਡੇ ਮੀਲ ਦਾ, ਉਹ ਚੌਦਾਂ ਹਜ਼ਾਰ ਰੁਪਏ ਦੇ ਲਗਭਗ ਉਹਦੇ ਕਹਿਣ ਦੇ ਮੁਤਾਬਿਕ ਹੈਗਾ ਸੀ, ਉਹ ਚੋਰੀ ਹੋ ਗਿਆ। ਅਤੇ ਇੱਕ ਇਨਵਰਟਰ ਅਤੇ ਬੈਟਰਾ ਸੀ ਸਾਡੇ ਦਫ਼ਤਰ ਦਾ, ਉਹ ਵੀ ਚੋਰੀ ਕਰਕੇ ਲੈ ਗਏ ਨੇ।
ਅਤੇ ਦੇਖੋ,
ਕਿੰਨੇ ਕਮਰਿਆਂ ਦੇ ਦ- ਤਾ- ਤਾਲੇ ਤੋੜੇ ਉਹਨਾਂ ਨੇ?
ਉਹਨਾਂ ਨੇ ਜੀ ਤਿੰਨ ਕਮਰਿਆਂ ਦੇ ਤਾਲੇ ਤੋੜੇ ਨੇ।
ਤਿੰਨ ਕਮਰਿਆਂ ਦੇ। ਤਿੰਨ ਕਮਰੇ ਪੂਰੀ ਛਾਣਬੀਣ ਕੀਤੀ ਉਹਨਾਂ ਨੇ?
ਹਾਂਜੀ, ਪੂਰੀ ਛਾਣਬੀਨ, ਹਰ ਇੱਕ ਅਲਮਾਰੀ ਉਹਨਾਂ ਨੇ ਖੋਲ੍ਹੀ, ਹਰ ਇੱਕ ਕਾਗਜ਼ ਪੱਤਰ ਦੇਖਿਆ ਅਤੇ ਹਰ ਇੱਕ ਟੇਬਲ ਦੀ ਦ- ਇੱਥੇ ਸੱਤ ਅੱਠ ਟੇਬਲ ਨੇ, ਸਾਰਿਆਂ ਦੀ ਟੇਬਲਾਂ ਦੀ ਦਰਾਜ਼ਾਂ ਖੋਲ੍ਹੀਆਂ। ਬਸ ਉਹਨਾਂ ਨੂੰ ਕੁਛ ਉਹਨਾਂ ਦਰਾਜ਼ਾਂ ਵਿੱਚ ਤਾਂ ਮਿਲਿਆ ਨਹੀਂ, ਇੱਕ ਦਰਾਜ਼ ਦੇ ਵਿੱਚੋਂ ਚੌਦਾਂ ਹਜ਼ਾਰ ਰੁਪਏ ਜ਼ਰੂਰ ਮਿਲ ਗਏ ਅਤੇ ਇੱਕ ਜਾਂਦੇ ਜਾਂਦੇ ਇਨਵਰਟਰ ਅਤੇ ਬੈਟਰਾ ਲੈ ਗਏ। ਦੇਖੋ, ਕੱਲ੍ਹ ਅਸੀਂ ਟੀਚਰ ਡੇ ਮਨਾ ਰਹੇ ਸੀ, ਚੋਰਾਂ ਨੇ ਸਾਨੂੰ ਟੀਚਰ ਡੇ ਦੇ ਦਿਨ ਵੀ ਨਹੀਂ ਬਖਸ਼ਿਆ, ਕਿਉਂਕਿ ਇਹ ਜਿਹੜਾ ਦਫ਼ਤਰ ਹੈ ਸਾਰੇ ਟੀਚਰਾਂ ਨਾਲ ਸੰਬੰਧਿਤ ਹੈ ਅਤੇ ਬੜਾ ਔਖਾ ਜੀ ਸਾਨੂੰ ਇਸ।
ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ ਹੁਣ ਤੱਕ?
ਅਸੀਂ ਹੁਣ ਪੁਲਿਸ ਨੂੰ ਐਫ ਆਈ ਆਰ ਦਰਜ ਕਰਵਾਉਣ ਜਾ ਰਹੇ ਹਾਂ ਸਰ।
ਮੇਰਾ ਨਾਮ ਨੀਨਾ ਹੈ ਜੀ।
ਨਹੀਂ, ਇਹਨਾਂ ਦਾ ਕੀ ਕੰਮ ਕਰਦੇ ਉਰੇ?
ਮੈਂ ਜੀ ਸਫਾਈ ਦਾ ਕੰਮ ਕਰਦੀ ਹਾਂ।
ਕਿਵੇਂ ਪਤਾ ਲੱਗਿਆ ਚੋਰੀ ਹੋਈ ਤੁਹਾਨੂੰ?
ਮੈਨੂੰ ਇਹਦਾ ਜੀ ਗੇਟ ਖੋਲ੍ਹਿਆ ਤੀ ਆ ਕੇ ਅਤੇ ਫਿਰ ਮੈਂ ਅੱਗੇ ਸਰ ਦਾ ਜਿੰ ਕਮਰੇ ਦਾ ਜਿੰਦਾ ਖੋਲ੍ਹਣ ਲੱਗੀ ਲੱਗਣਾ ਜਾਂਦੀ ਹੈ ਨਾ ਖੋਲ੍ਹਣ, ਪਹਿਲਾਂ ਇਹਨਾਂ ਦਾ ਹੀ ਖੋਲ੍ਹਦੀ ਹੈ ਤਾਲਾ। ਫਿਰ ਉਹ ਉੱਥੇ ਦੇਖਿਆ ਨੀਚੇ ਗਿਰਿਆ ਹੋਇਆ ਤਾ ਜਿੰਦਾ। ਤਿੰਨੋਂ ਲੋਕ। ਫਿਰ ਮੈਂ ਸਰ ਨੂੰ ਫੋਨ ਕਰਤਾ ਜਦੀ ਵੀ ਤੁਸੀਂ ਆ ਜਾਓ, ਵੀ ਸਰ ਪੁੱਛ ਵੀ ਰਹੇ ਤੇ ਵੀ ਕੀ ਚੋਰੀ ਹੋਇਆ, ਵੀ ਮੈਂ ਕਿਹਾ ਮੈਂ ਅੰਦਰ ਨਹੀਂ ਗਈ ਹੈ, ਵੀ ਤੁਸੀਂ ਬਸ ਆ ਜਾਓ ਜਲਦੀ। ਹਾਂਜੀ।